ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਮੈਂ ਠੀਕ ਠਾਕ ਹਾਂ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਆਪਣਾ ਅੱਜ ਮੈਂ ਲੱਗੀ ਹਾਂ ਵੀਡੀਓ ਬਣਾਉਣ ਸ਼ਾਮ ਨੂੰ ਤੇ 5 ਕੁ ਦਾ ਟਾਈਮ ਆ ਤੇ ਮੈਂ ਬਸ ਵੀਡੀਓ ਮੇਨ ਆ ਜਿਹੜੀ ਉਹੀ ਆਪਾਂ ਗੱਲ ਕਰਾਂਗੇ, ਕਿਉਂਕਿ ਮੈਂ 6 ਵਜੇ ਬਾਅਦ 'ਚ ਫਿਰ ਕੰਮ ਤੇ ਜਾਣਾ ਵਾ। ਤੇ ਕੱਲ੍ਹ ਸੰਡੇ ਸੀ, ਕੱਲ੍ਹ ਟਾਈਮ ਨਹੀਂ ਲੱਗਾ ਵੀਡੀਓ ਬਣਾਉਣ ਦਾ ਤੇ ਅੱਜ ਸੁਬਾਹ ਵੀ ਨਹੀਂ ਟਾਈਮ ਲੱਗਾ। ਤੇ ਹੁਣ ਮੈਂ ਕੰਮ ਤੋਂ ਆ ਕੇ ਮੈਂ ਰੈਸਟ ਕਰਕੇ ਮੈਂ ਕਿਹਾ ਚਲੋ ਪਹਿਲਾਂ ਆਪਾਂ ਬਹੁਤ ਵੀਰਾਂ ਦੇ ਜਿਹੜੇ ਕਮੈਂਟ ਆ ਰਹੇ ਸੀਗੇ ਉਹ 'ਤੇ ਮੈਂ ਕਿਹਾ ਚਲੋ ਆਪਾਂ ਵੀਡੀਓ ਬਣਾਉਂਦੇ ਹਾਂ। ਤੇ ਫਿਰ ਉਹ ਵੀ ਕਮੈਂਟ ਜਿਹੜੇ ਆ ਰਹੇ ਸੀਗੇ ਉਹ ਹੈਗੇ ਜੀ ਜਿਹੜੇ ਵੀਰ ਹੁਣ ਆ ਰਹੇ ਆ 9 ਮਹੀਨੇ ਵਾਲੇ ਪੇਪਰਾਂ 'ਤੇ, ਜਾਂ ਜਿਹੜੇ ਆ ਚੁੱਕੇ ਆ, ਜਾਂ ਜਿਨ੍ਹਾਂ ਨੇ ਹੁਣ ਨਵੇਂ ਭਰਾਏ ਆ, ਗਾਂਹ ਅੱਗੇ ਵੀ ਮਤਲਬ ਫਾਈਲਾਂ ਤਿਆਰ ਕਰਵਾ ਲਈਆਂ, ਫੋਰਮ ਭਰਾ ਲਏ ਆ ਤੇ ਅੱਗੇ ਆਉਣਾ ਵਾ। ਤੇ ਬਹੁਤ ਵੀਰਾਂ ਦੇ ਕਮੈਂਟ ਵੀ ਆ ਰਹੇ ਸੀਗੇ ਵੀ 9 ਮਹੀਨੇ ਵਾਲੇ ਪੇਪਰਾਂ 'ਤੇ ਆ ਕੇ ਵੀ ਅਸੀਂ ਕਿਵੇਂ ਪੱਕੇ ਹੋ ਸਕਦੇ ਹਾਂ, ਵੀ ਜਾਂ ਅੱਗੇ ਕੀ ਪ੍ਰੋਸੈਸ ਕਰਨਾ ਹੁੰਦਾ। ਜਿਹੜੇ ਵੀ 9 ਮਹੀਨੇ ਵਾਲੇ ਪੇਪਰਾਂ 'ਤੇ ਆਉਂਦੇ ਆ ਵੀ ਦੱਸਿਓ ਸਾਨੂੰ ਜ਼ਰੂਰ, ਕਿਉਂਕਿ ਹੁਣ ਆਪਾਂ ਨੂੰ ਪਤਾ ਹੀ ਆ ਵੀ ਜਿਹੜਾ 9 ਮਹੀਨੇ ਵਾਲਾ ਕੋਟਾ ਵਾ ਹੈ ਨਾ, ਉਹ ਸਾਲ ਵਾਲੇ ਕੋਟੇ ਨਾਲੋਂ ਜ਼ਿਆਦਾ ਹੁੰਦਾ ਵਾ ਤੇ ਜਿਹੜੇ ਉਹਦੇ ਨਿਕਲਣ ਦੇ ਚਾਂਸ ਵੀ ਆ ਉਹ ਜ਼ਿਆਦਾ, ਜਿਹੜੇ 9 ਮਹੀਨੇ ਵਾਲੇ ਪੇਪਰ ਆ ਉਹਨਾਂ ਦੇ ਨਿਕਲਣ ਦੇ ਚਾਂਸ ਜ਼ਿਆਦਾ ਹੁੰਦੇ ਆ ਸਾਲ ਵਾਲੇ ਪੇਪਰਾਂ ਤੋਂ, ਤੇ ਉਹ ਵੈਸੇ ਨਿਕਲ ਵੀ ਜਲਦੀ ਆਉਂਦੇ ਆ। ਤੇ ਬਹੁਤ ਵੀਰ ਆ ਜਿਹੜੇ ਤੇ ਵੀ ਉਹ 9 ਮਹੀਨੇ ਵਾਲੇ ਪੇਪਰ ਜ਼ਿਆਦਾ ਭਰਾ ਕੇ ਆਉਂਦੇ ਆ ਸਾਲ ਵਾਲਿਆਂ ਨਾਲੋਂ, ਤੇ ਵੀ ਮਤਲਬ ਜਿਹੜੀ ਉਹਦੀ ਪੇਮੈਂਟ ਆਪਾਂ ਕਰਨੀ ਹੁੰਦੀ ਆ 9 ਮਹੀਨੇ ਵਾਲੇ ਪੇਪਰਾਂ ਦੀ, ਉਹ ਵੀ ਸਾਲ ਵਾਲੇ ਪੇਪਰਾਂ ਨਾਲੋਂ ਘੱਟ ਹੁੰਦੀ ਆ। ਉਹਦੇ ਰਹਿੰਦੇ ਹੋਏ ਬਹੁਤ ਵੀਰ ਆ ਜਿਹੜੇ 9 ਮਹੀਨੇ ਵਾਲੇ ਪੇਪਰਾਂ 'ਤੇ ਤਕਰੀਬਨ 70% ਵੀਰ ਆ ਜਿਹੜੇ ਇੱਥੇ ਆ ਰਹੇ ਆ, ਉਹ 9 ਮਹੀਨੇ ਵਾਲੇ ਪੇਪਰਾਂ 'ਤੇ ਆ ਰਹੇ ਆ। ਤੇ ਉਹਨਾਂ ਵੀਰਾਂ ਦੇ ਕਮੈਂਟ ਸੀਗੇ ਵੀ ਅਸੀਂ ਅੱਗੇ ਆ ਕੇ ਕੀ ਕਰੀਏ, ਵੀ ਆ ਕੇ ਜਾਂ ਇੱਥੇ ਆ ਗਏ, ਮਤਲਬ ਜੇ ਤੁਸੀਂ ਆਉਣਾ ਵਾ, ਜਾਂ ਜਿਹੜੇ ਵੀਰ ਆ ਚੁੱਕੇ ਆ ਤੇ ਉਹ ਪੁੱਛਦੇ ਆ ਵੀ ਅਸੀਂ 9 ਮਹੀਨੇ ਵਾਲੇ ਪੇਪਰਾਂ 'ਤੇ ਆ ਗਏ, ਵੀ ਹੁਣ ਅਸੀਂ ਅੱਗੇ ਕੀ ਪ੍ਰੋਸੈਸ ਕਰੀਏ। ਹਾਂਜੀ, ਦੇਖੋ ਜੀ, ਜਿਹੜੇ ਵੀ ਵੀਰ 9 ਮਹੀਨੇ ਵਾਲੇ ਪੇਪਰਾਂ 'ਤੇ ਆ ਰਹੇ ਆ ਜਾਂ ਆ ਚੁੱਕੇ ਆ, ਜਿਨ੍ਹਾਂ ਨੂੰ ਆਇਆਂ ਨੂੰ ਥੋੜ੍ਹੇ ਦਿਨ ਹੋਏ ਆ, ਸਭ ਤੋਂ ਪਹਿਲਾਂ ਤਾਂ ਜਦੋਂ ਆਪਾਂ 9 ਮਹੀਨੇ ਵਾਲੇ ਪੇਪਰਾਂ 'ਤੇ ਜਾਂ ਕਿਸੇ ਪੇਪਰਾਂ 'ਤੇ ਆਉਂਦੇ ਹਾਂ, ਉਹ ਆਪਣੀ ਐਂਟਰੀ ਜ਼ਰੂਰੀ ਹੁੰਦੀ ਆ, ਜਿਹੜੀ ਮਾਲਕ ਨੂੰ ਪੈਕ ਕਰਨੀ ਹੁੰਦੀ ਹੈ ਮਾਲਕ ਨੇ ਜਾਂ ਮੇਲ ਕਰਨੀ ਹੁੰਦੀ ਹੈ। ਜੇ ਮਾਲਕ ਨਹੀਂ ਵੀ ਕਰਦਾ ਤਾਂ ਤੁਸੀਂ ਆਪ ਵੀ ਕਰ ਸਕਦੇ ਆ। 8 ਦਿਨਾਂ ਦੇ ਵਿੱਚ ਵਿੱਚ ਜਿਹੜੀ ਤੁਹਾਡੀ ਇੱਥੇ ਐਂਟਰੀ ਆ ਉਹ ਜਿਹੜੀ ਜ਼ਰੂਰੀ ਹੁੰਦੀ ਆ। ਉਸ ਤੋਂ ਬਾਅਦ ਮਾਲਕ ਪਰਫਾਤੂਰੇ ਤੋਂ ਮਤਲਬ ਕੈਟ ਲੈ ਕੇ ਆਉਂਦਾ ਵਾ। ਕੈਟ ਦੇ ਵਿੱਚ ਉਹਦੇ ਵਿੱਚ ਮਾਲਕ ਦੇ ਸਾਈਨ ਹੁੰਦੇ ਆ, ਜਿਹਨੇ ਤੁਹਾਨੂੰ ਬੁਲਾਇਆ ਹੁੰਦਾ ਵਾ, ਤੁਹਾਡੇ ਸਾਈਨ ਹੁੰਦੇ ਆ। ਉਹ ਕੈਟ ਜਿਹੜੀ ਭਰ ਕੇ ਆ ਸਾਰੀ, ਉਹ ਮਤਲਬ ਕਿਸ ਹਿਸਾਬ ਨਾਲ ਤੁਹਾਡੇ ਕੰਮ ਦਾ ਹੁੰਦਾ ਵਾ ਵੀ ਕਰਨਾ ਕੰਤਰਾ ਤੋਂ ਸਾਰਾ ਕੁਛ ਲੱਗਾ ਹੁੰਦਾ। ਜਿੱਥੇ ਤੁਸੀਂ ਮਤਲਬ ਆ ਕੇ ਰਹਿੰਦੇ ਆ, ਰਹਿਣਾ ਹੁੰਦਾ ਵਾ ਜਿਹੜਾ ਉਹ ਘਰ ਦਾ ਹੁੰਦਾ ਵਾ, ਬਈ ਇਹ ਇਸੇ ਰਹਿਣਾ ਹੁੰਦਾ ਘਰ ਦਾ ਹੁੰਦਾ ਜਿਹੜਾ ਮਤਲਬ ਰਿਸ਼ੀ ਸੌਰੀ ਜੀ ਘਰ ਦਾ ਹੁੰਦਾ ਲੋਜੋਤੀ ਵਾ ਤੇ ਹੋਸਪਿਤੀ ਹੁੰਦੀ ਆ ਜਿਹੜੇ, ਉਹ ਸਾਰੇ ਪੇਪਰ ਨਾਲ ਲੱਗ ਕੇ ਆ ਜਿਹੜੀ ਉਹ ਕੈਟ ਆ ਉਹ ਡਾਕਖਾਨੇ ਦੇ ਵਿੱਚ ਜਮ੍ਹਾਂ ਹੁੰਦੀ ਆ। ਜਦੋਂ ਉਹ ਕੈਟ ਡਾਕਖਾਨੇ ਦੇ ਵਿੱਚ ਜਮ੍ਹਾਂ ਹੁੰਦੀ ਆ ਤੇ ਉਹ ਤੋਂ ਬਾਅਦ ਜਿਹੜਾ ਡਾਕਖਾਨਾ ਵਾ ਉਹ ਆਪਾਂ ਨੂੰ ਦਿੰਦਾ ਵਾ ਜਿਹੜੇ ਫਿੰਗਰਾਂ ਦੀ ਆਪਾਂ ਨੂੰ ਡੇਟ ਮਿਲਦੀ ਆ। ਉਹ ਜਦੋਂ ਆਪਾਂ ਨੂੰ ਫਿੰਗਰਾਂ ਦੀ ਡੇਟ ਮਿਲਦੀ ਆ ਕਸਤੂਰੇ ਦੀ, ਤੇ ਉੱਥੇ ਜਾ ਕੇ ਆਪਣੇ ਫਿੰਗਰ ਹੋਣੇ ਹੁੰਦੇ ਆ, ਤੇ ਜਿਹੜੀ ਡੇਟ ਆ ਉਹ ਬਹੁਤ ਜਾਣੀ ਦੀ ਹੁਣ ਤਾਂ ਜਿਹੜੀ ਪੰਜਾਂ ਪੰਜਾਂ ਛੇਆਂ ਛੇਆਂ ਮਹੀਨਿਆਂ ਦੀ ਮਿਲ ਰਹੀ ਆ ਫਿੰਗਰਾਂ ਦੀ ਡੇਟ।
ਜਦੋਂ ਆਪਣੇ ਉਦੋਂ ਬਾਅਦ ਫਿੰਗਰ ਹੋ ਜਾਂਦੇ ਆ, ਉਦੋਂ ਬਾਅਦ ਜਿਹੜੀ ਆਪਣਾ ਨੂੰ ਸੀਜ਼ਨਲ soggiorno ਆ, ਜਿਵੇਂ ਆਪਾਂ 9 ਮਹੀਨੇ ਵਾਲੇ ਪੇਪਰਾਂ 'ਤੇ ਆ, ਉਹ ਮਿਲਦੀ ਆ। ਕਈ ਵਾਰ ਤਾਂ ਜਦੋਂ ਆਪਾਂ ਨੂੰ soggiorno ਵੀ ਆਪਣਾ ਜਿਹੜੀ ਲੰਘੀ ਹੁੰਦੀ, ਲੰਘੀ ਹੋਈ ਮਿਲਦੀ ਆ, ਜਦੋਂ ਮਿਲਦੀ ਆ ਤਕਰੀਬਨ ਉਹ ਲੰਘੀ ਹੋਈ ਹੋਈ ਮਿਲਦੀ ਆ। ਅਤੇ ਉਹਦੇ ਰਹਿੰਦੇ ਰਹਿੰਦੇ ਜੇ ਤਾਂ ਆਪਾਂ ਕਿਸੇ ਵੀ ਮਾਲਕ ਦੇ ਹੈ ਨਾ ਕੰਮ ਕਰਦੇ ਹਾਂ, ਮਾਲਕ ਜੇ ਆਪਣਾ contratto ਜਿਹੜਾ 3 ਮਹੀਨਿਆਂ ਦਾ ਨਾਲ ਵੀ ਲਾਵੇ, 3 ਮਹੀਨੇ ਆਪਾਂ ਨੂੰ ਉਹਦਾ ਕੰਮ ਉੱਥੇ ਕੀਤਾ ਹੋਣਾ ਚਾਹੀਦਾ ਵਾ ਅਤੇ ਆਪਣਾ ਜਿਹੜਾ ਟੈਕਸ ਆ ਸਰਕਾਰ ਨੂੰ ਗਿਆ ਹੋਣਾ ਚਾਹੀਦਾ ਵਾ, ਵੀ ਮਾਲਕ ਨੂੰ ਮਤਲਬ ਇਹ ਵੀ ਇਹ ਬੰਦਾ ਮੇਰੇ ਕੋਲ ਕੰਮ ਕਰਦਾ, ਮੈਂ ਇਹਦਾ ਟੈਕਸ ਆ ਜਿਹੜਾ ਸਰਕਾਰ ਨੂੰ ਵੀ ਮਤਲਬ ਦੇ ਰਿਹਾ ਵਾ, ਭੇਜ ਰਿਹਾ ਵਾ ਅਤੇ ਮੈਨੂੰ ਇਹ ਕੰਮ ਬੰਦੇ ਦੀ ਲੋੜ ਆ। ਜੇ ਉਹ ਮਾਲਕ ਕਹਿੰਦਾ ਵਾ, ਲਿਖ ਕੇ ਦਿੰਦਾ ਵਾ ਵੀ ਮੈਨੂੰ ਇਹ ਬੰਦੇ ਦੀ ਲੋੜ ਆ, ਵੀ ਮੈਂ ਅੱਗੇ ਵੀ ਇਹ ਬੰਦੇ ਦੀ ਮਤਲਬ ਮੈਨੂੰ ਵੀ ਲੋੜ ਆ, ਮੈਂ ਇਹਨੂੰ ਹਮੇਸ਼ਾ ਲਈ ਕੰਮ 'ਤੇ ਰੱਖਣਾ ਚਾਹੁੰਦਾ, ਫਿਰ ਤੁਹਾਡੀ ਆ ਜਿਹੜੀ ਉਹ ਤੁਹਾਡਾ ਜਿਹੜਾ ਮਤਲਬ soggiorno ਆ ਅਤੇ ਉਹ ਤੁਹਾਡੀ ਆ ਜਿਹੜੀ ਮਤਲਬ ਸਾਲ ਵਾਲੇ ਪੇਪਰਾਂ 'ਚ ਵੀ ਚੇਂਜ ਹੋ ਜਾਂਦੀ ਆ। ਪਹਿਲਾਂ ਜਿਵੇਂ ਤੁਹਾਨੂੰ ਸੀਜ਼ਨਲ soggiorno ਮਿਲਦੀ ਆ, ਉਦੋਂ ਬਾਅਦ ਤੁਹਾਡਾ 49 ਦਿਨ ਕੰਮ ਹੋਣਾ ਚਾਹੀਦਾ ਵਾ ਕੀਤਾ ਲਗਾਤਾਰ, ਤੁਹਾਡੇ ਟੈਕਸ ਜਾਏ ਹੋਣੇ ਚਾਹੀਦੇ ਆ ਸਰਕਾਰ ਨੂੰ, ਅਤੇ ਉਦੋਂ ਬਾਅਦ ਜਿਹੜੀ ਤੁਹਾਨੂੰ soggiorno ਮਿਲਦੀ ਆ subordinato, ਉਹ soggiorno ਜਿਹੜੀ ਆ ਤੁਹਾਨੂੰ ਮਿਲ ਜਾਂਦੀ ਆ। ਉਦੋਂ ਬਾਅਦ ਜਿਹੜਾ ਤੁਹਾਡਾ ਕੰਮ contratto ਚੱਲੀ ਜਾਂਦਾ ਵਾ ਅਤੇ ਤੁਸੀਂ ਮਤਲਬ ਇੱਥੇ ਆਪਦਾ ਵਧੀਆ ਕੰਮ ਕਰ ਸਕਦੇ ਆ। ਉਦੋਂ ਬਾਅਦ ਤੁਹਾਨੂੰ 2 ਸਾਲ ਦੀ ਇੱਦਾਂ ਇੱਦਾਂ 2-2 ਸਾਲ ਦੀ, ਉਦੋਂ ਬਾਅਦ 5 ਸਾਲ ਦੀ ਇੱਦਾਂ soggiorno ਮਿਲ ਜਾਂਦੀ ਆ। ਅਤੇ ਵੀ ਜਿਹੜੇ ਵੀਰ ਵੀ ਹੁਣ 9 ਮਹੀਨੇ ਵਾਲੇ ਪੇਪਰਾਂ 'ਤੇ ਆਉਂਦੇ ਆ, ਅਤੇ ਉਹਦੇ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸਿਆ ਹੀ ਆ ਵੀ ਪੈਕ ਅਤੇ ਆਪਦਾ ਵੀ ਮਾਲਕ ਨਹੀਂ ਕਰਦਾ ਤਾਂ ਆਪ ਮੇਲ ਕਰ ਦਿਓ, ਅਤੇ ਉਸ ਤੋਂ ਬਾਅਦ ਮਾਲਕ ਜਿਹਨੇ ਵੀ ਤੁਹਾਨੂੰ ਸੱਦਿਆ ਵਾ ਅਤੇ ਉਹ ਨਾਲ ਲਿਜਾ ਕੇ ਤੁਹਾਨੂੰ ਮਤਲਬ ਸਾਰੇ ਤੁਹਾਡੀ ਫਾਈਲ ਤਿਆਰ ਕਰਵਾ ਕੇ ਅਤੇ ਉਹ ਜਮ੍ਹਾਂ ਕਰਵਾਊਗਾ। ਜਮ੍ਹਾਂ ਕਰਵਾਉਣ ਤੋਂ ਬਾਅਦ ਹੀ ਆ ਜਿਹੜੀ ਤੁਹਾਨੂੰ ਉਹ ਫਿੰਗਰਾਂ ਦੀ ਡੇਟ ਮਿਲੂਗੀ। ਹਾਂਜੀ, ਜੇ ਹੁੰਦੇ ਸਾਰ ਕਈ ਵਾਰ ਆਪਾਂ ਇੱਦਾਂ ਵੇਖਣ ਲੱਗ ਜਾਂਦੇ ਹਾਂ ਵੀ ਘੰਟਿਆਂ ਦੇ ਹਿਸਾਬ ਨਾਲ ਆਪਾਂ ਮਤਲਬ ਅਨਲੀਗਲ ਕੰਮ ਕਰਨ ਲੱਗ ਜਾਂਦੇ ਹਾਂ। ਜਿਨ੍ਹਾਂ ਵੀਰਾਂ ਦੇ ਵੀਜ਼ੇ ਵੀ ਹੁੰਦੇ ਆ ਹੈ ਨਾ, ਉਹ ਵੀ ਉਹਦੇ ਰਹਿੰਦੇ ਰਹਿੰਦੇ ਆਪਾਂ ਘੰਟਿਆਂ ਵਾਲੇ, ਜਿਵੇਂ ਕਿਤੇ ਆਪਾਂ ਕਹਿੰਦੇ ਚਲੋ 8 ਐਰੋ ਮਿਲਦੇ ਆ ਅਤੇ ਵੀ ਇੰਨਾ ਵੀ ਸ਼ਾਇਦ 8-9 ਘੰਟੇ ਲੱਗਦੇ ਆ, ਵੀ ਜਿਵੇਂ ਆਪਾਂ ਮਹੀਨੇ ਦੇ ਹਿਸਾਬ ਨਾਲ ਜਿੱਥੇ contratto 'ਤੇ ਕੰਮ ਕਰਦੇ ਹਾਂ ਹੈ ਨਾ, ਵੀ ਉੱਥੇ ਪੈਸੇ ਘੱਟ ਬਣਦੇ ਆ, ਵੀ ਇੱਦਾਂ ਨਾ ਕਰਿਆ ਕਰੋ। ਨਵੇਂ ਵੀਰ ਜਿਨ੍ਹਾਂ ਨੇ ਹਜੇ ਪੇਪਰ ਬਣਾਉਣੇ ਹੁੰਦੇ ਆ, ਤੁਸੀਂ ਜਿੱਥੇ ਵੀ ਕੰਮ ਕਰਨਾ, ਪੈਸੇ ਭਲੇ ਘੱਟ ਆ, ਤੁਸੀਂ ਪੈਸਾ ਨਹੀਂ ਵੇਖਣਾ ਗਾ, ਅਤੇ ਤੁਸੀਂ ਜਿਹੜਾ ਕੰਮ ਆ ਉਹ ਵੀ ਜਿਹੜਾ ਪੇਪਰਾਂ 'ਤੇ contratto 'ਤੇ ਕਰਨਾ, ਵੀ ਜਿਹੜਾ ਮਾਲਕ ਤੁਹਾਡਾ contratto ਕਰੇ ਅਤੇ ਟੈਕਸ ਭਰੇ ਸਰਕਾਰ ਨੂੰ, ਅਤੇ ਜਿਹੜੇ ਤੁਹਾਡੇ ਅੱਗੇ ਪੇਪਰ ਆ ਉਹ ਬਣ ਜਾਣ, ਅਤੇ ਵੀ ਲਗਾਤਾਰ ਜੇ ਤੁਹਾਡਾ ਟੈਕਸ ਜਾਂਦਾ ਸਰਕਾਰ ਨੂੰ ਅਤੇ ਫਿਰ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਅਤੇ ਆਰਾਮ ਨਾਲ ਤੁਹਾਡੇ ਅੱਗੇ ਪੇਪਰ ਬਣ ਜਾਂਦੇ ਆ। ਜਿਹੜੇ ਵੀਰ ਹੁਣ 9 ਮਹੀਨੇ ਵਾਲੇ 'ਤੇ ਜਿਹੜੇ ਵੀ ਮਾਲਕ ਕੋਲੇ ਆਏ ਆ, ਜੇ ਉਹ ਮਾਲਕ ਤੁਹਾਨੂੰ ਰੱਖਦਾ ਠੀਕ ਆ, ਨਹੀਂ ਜੇ ਤੁਹਾਡਾ ਉਹ ਮਤਲਬ ਕੇਰਾਂ ਕਿੱਟ ਆਪਦੀ ਜਮ੍ਹਾਂ ਕਰਵਾ ਕੇ ਅਤੇ ਉਦੋਂ ਬਾਅਦ ਮਾਲਕ ਦੇ ਕਹਿ ਦਿੰਦੇ ਮੇਰੀ ਕੋਈ ਜ਼ਿੰਮੇਵਾਰੀ ਨਹੀਂ। ਜੇ ਤੁਹਾਨੂੰ ਹੋਰ ਵੀ ਕਿਸੇ ਮਾਲਕ ਦੇ ਵੀ ਤੁਸੀਂ ਕੰਮ, ਕਈ ਵੀਰਾਂ ਦੇ ਕਮੈਂਟ ਇੱਦਾਂ ਵੀ ਆਉਂਦੇ ਹੁੰਦੇ ਵੀ ਅਸੀਂ ਹੋਰ ਮਾਲਕ ਦੇ ਕੰਮ ਕਰ ਸਕਦੇ ਹਾਂ, ਵੀ ਮਤਲਬ ਜੇ ਜਿਹੜੇ ਮਾਲਕ ਨੇ ਸਾਨੂੰ ਸੱਦਿਆ ਵਾ ਵੀ ਹੋਰ ਮਾਲਕ ਦਾ contratto ਲਾ ਸਕਦੇ ਹਾਂ, ਬਾਅਦ 'ਚ soggiorno ਮਿਲਦੀ। ਹਾਂਜੀ, ਜਦੋਂ ਤੁਹਾਡੀ ਕਿੱਟ ਜਮ੍ਹਾਂ ਹੋ ਗਈ, ਫਿੰਗਰਾਂ ਦੀ ਡੇਟ ਮਿਲ ਗਈ ਤੁਹਾਨੂੰ, ਜੇ ਹੋਰ ਵੀ ਕਿਤੇ ਕੰਮ ਮਿਲਦਾ ਵਾ ਮਾਲਕ ਦਾ, ਤੁਹਾਨੂੰ contratto 'ਤੇ ਕੰਮ ਮਤਲਬ ਪਿਛਲੇ ਤੁਹਾਨੂੰ 3 ਮਹੀਨਿਆਂ ਦਾ ਤੁਹਾਡਾ ਕੰਤਰਾਤੋ ਉਸ ਅਗਾਂਹ ਅੱਗੇ ਪੇਪਰ ਤੇ ਬਣਾਉਣ ਲਈ ਤੁਹਾਨੂੰ ਅੱਗੇ 3 ਮਹੀਨਿਆਂ ਦਾ ਕੰਤਰਾਤੋ ਹੋਣਾ ਚਾਹੀਦਾ ਅਤੇ ਸਰਕਾਰ ਨੂੰ ਜਿਹੜਾ ਟੈਕਸ ਉਹ ਜਾਣਾ ਚਾਹੀਦਾ। ਅਤੇ ਜੇ ਤੁਸੀਂ ਕਿ ਇੱਦਾਂ ਤੁਹਾਨੂੰ ਕੋਈ ਮਾਲਕ ਮਿਲਦਾ ਵਾ ਵੀ ਉਹ ਮਾਲਕ ਤੁਹਾਨੂੰ ਨਹੀਂ ਰੱਖਦਾ, ਕੋਈ ਹੋਰ ਮਾਲਕ ਲੱਭ ਕੇ ਤੁਸੀਂ ਜਿਹੜਾ ਰੈਗੂਲਰ ਕੰਮ ਕਰੋ, ਕੰਤਰਾਤੋ 'ਤੇ ਕਰੋ, ਸਰਕਾਰ ਨੂੰ ਉਹਦਾ ਟੈਕਸ ਜਾਣਾ ਚਾਹੀਦਾ। ਉਦੋਂ ਬਾਅਦ ਹੀ ਜਿਹੜੇ ਤੁਹਾਡੇ ਪੇਪਰ ਆ ਅੱਗੇ ਆ ਜਿਹੜੇ ਉਹ ਬਣਨੇ ਆ। ਆਏਂ ਨਹੀਂ ਗਾ ਵੀ ਜੇ ਤੁਹਾਡੇ ਹੁਣ ਮਾਲਕ ਨੇ ਕੇਰਾਂ ਪੇਪਰ ਜਮ੍ਹਾਂ ਕਰਵਾ ਤੇ, ਕਿੱਟ ਜਮ੍ਹਾਂ ਕਰਾਤੀ, ਫਿੰਗਰਾਂ ਦੀ ਡੇਟ ਮਿਲ ਗਈ, ਵੀ ਤੁਸੀਂ ਫੇਰ ਜਿਵੇਂ ਘੰਟਿਆਂ ਦੇ ਹਿਸਾਬ ਨਾਲ ਤੁਸੀਂ ਕੰਮ ਕਰਨ ਲੱਗ ਜਾਓ ਜਾਂ ਕਿਵੇਂ, ਵੀ ਕੋਈ ਤੁਹਾਡਾ ਕੰਤਰਾਤੋ ਨਹੀਂ ਗਾ ਅਤੇ ਉਹਦੇ ਬਾਅਦ ਉਹਦੇ ਰਹਿੰਦੇ ਹੋਏ ਤੁਹਾਡੇ ਪੇਪਰ ਇੱਥੇ ਵੀ ਨਹੀਂ ਬਣਨਗੇ। ਅਤੇ ਠੀਕ ਹੈ ਜੀ, ਇਹ ਸੀ ਅੱਜ ਦੀ ਆਪਣੀ ਛੋਟੀ ਜਿਹੀ ਵੀਡੀਓ। ਅਤੇ ਉਹ ਵੀ ਜਿਹੜੇ ਵੀਰਾਂ ਦੇ ਜ਼ਿਆਦਾ ਕਮੈਂਟ ਆ ਰਹੇ ਸੀ, ਮੈਂ ਕਿਹਾ ਚਲੋ ਕੱਲ੍ਹ ਵੀ ਵੀਡੀਓ ਨਹੀਂ ਬਣੀ, ਅੱਜ ਸੁਬਾਹ ਵੀ ਨਹੀਂ ਟਾਈਮ ਲੱਗਾ, ਅਤੇ ਹੁਣ ਮੈਂ ਕਿਹਾ ਕੰਮ 'ਤੇ ਜਾਣ ਤੋਂ ਪਹਿਲਾਂ ਪਹਿਲਾਂ ਆਪਾਂ ਜਿਹੜੇ ਵੀਰਾਂ ਦੇ ਬਹੁਤ ਵੀਰ ਕਈ ਦੂਰੀ ਦੂਰੀ ਵਾਰ ਵੀ ਉਹ ਕਮੈਂਟ ਕਰ ਰਹੇ ਆ ਵੀ ਤੁਸੀਂ ਸਾਨੂੰ ਦੱਸਿਆ ਨਹੀਂ ਗਾ ਵੀ 9 ਮਹੀਨੇ ਵਾਲੇ ਪੇਪਰਾਂ 'ਤੇ ਆ ਕੇ ਅੱਗੇ ਕੀ ਪ੍ਰੋਸੈਸ ਹੁੰਦਾ, ਵੀ ਜਾਂ ਅਸੀਂ ਕਿੰਨੇ ਟਾਈਮ 'ਚ ਪੱਕੇ ਹੋ ਜਾਂਦੇ ਹਾਂ, ਪੱਕੇ ਹੋ ਸਕਦੇ ਹਾਂ। ਅਤੇ ਕਿਉਂਕਿ ਅੱਜ ਵੀਰਾਂ ਨੂੰ ਬਹੁਤ ਜਿਹੜੇ ਇੱਥੇ ਵੀ ਆ ਚੁੱਕੇ ਆ ਨਾ, ਉਹਨਾਂ ਨੂੰ ਵੀ ਟੈਨਸ਼ਨ ਆ 9 ਮਹੀਨੇ ਵਾਲਿਆਂ 'ਤੇ ਵੀ ਪਤਾ ਨਹੀਂ ਹੁਣ ਸਾਨੂੰ ਪੇਪਰ ਮਿਲਣਗੇ, ਵੀ ਅਸੀਂ ਇੰਡੀਆ ਜਾ ਸਕਦੇ ਹਾਂ ਵਾਪਸ ਜਾਂ ਕਿਤੇ। ਜਿਹੜੇ ਹੁਣ ਉੱਧਰੋਂ ਵੀਰ ਆਉਂਦੇ ਆ, ਚਲੋ ਉਹਨਾਂ ਨੂੰ ਤਾਂ ਨਹੀਂ ਹੁੰਦਾ ਇੰਨਾ ਹੈ ਨਾ, ਕੇਰਾਂ ਹੁੰਦਾ ਹੀ ਆ ਚਾਅ ਵੀ ਸਾਡਾ ਵੀਜ਼ਾ ਲੱਗ ਗਿਆ, ਅਸੀਂ ਜਾਣਾ, ਵੀ ਪਤਾ ਨਹੀਂ Italy ਜਾ ਕੇ ਵੀ ਕੀ ਵੀ ਮਤਲਬ ਸਾਰਾ ਕੁਛ ਹੋ ਜਾਣਾ ਵੀ ਜਾਂਦੇ ਸਾਰ। ਤੁਹਾਨੂੰ ਆਪਾਂ ਕਈ ਵੀਡੀਓ 'ਚ ਦੱਸਿਆ, ਵੀਰਾਂ ਦੇ ਬਹੁਤ ਜਿਹੜੇ ਭੁਲੇਖੇ ਆ ਇੱਥੇ ਆ ਕੇ ਨਿਕਲਦੇ ਆ। ਅਤੇ ਚਲੋ ਉਹ ਵੀ ਆਪਾਂ ਐਂ ਵੀ ਨਹੀਂ ਕਹਿੰਦੇ ਵੀ ਜਾਂ ਕੋਈ ਏਡੇ ਮਾੜੇ ਹਾਲਾਤ ਆ ਜਾਂ ਕਿਵੇਂ ਆ। ਵੀਰ ਆਏ ਵੀ ਆ 9 ਮਹੀਨੇ ਵਾਲਿਆਂ 'ਤੇ, ਪੱਕੇ ਵੀ ਹੋਏ ਆ, ਆਪਦੀਆਂ ਫੈਮਲੀਆਂ ਵੀ ਪਿੱਛੇ ਬੁਲਾ ਲਈਆਂ 2-2 3 ਸਾਲਾਂ ਬਾਅਦ, ਸਾਰਾ ਕੁਛ ਠੀਕ ਵੀ ਹੋ ਗਿਆ, ਪਰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਵਾ ਅਤੇ ਪਰ ਸਾਰਾ ਕੁਛ ਵਧੀਆ ਹੋ ਜਾਂਦਾ। ਇੱਦਾਂ ਨਹੀਂ ਗਾ ਵੀ ਜਾਂ ਆਪਾਂ ਕਹੀਏ ਵੀ ਜਿਹੜੇ ਵੀਰ ਹੁਣ ਆਉਂਦੇ ਆ ਜਾਂ ਵੀ ਉਹ ਵੀ ਮਤਲਬ ਡਰ, ਉਹਨਾਂ ਨੂੰ ਆਪਾਂ ਨਹੀਂ ਕਹਿੰਦੇ ਗੇ ਵੀ ਜਾਂ ਤੁਸੀਂ ਵੀ ਇੱਥੇ ਆ ਕੇ ਇੱਦਾਂ ਕੁਛ ਨਹੀਂ ਹੁੰਦਾ। ਸਾਰਾ ਕੁਛ ਆਪਾਂ ਇਹੀ ਕਹਿੰਦੇ ਹਾਂ ਵੀ ਸਾਰਾ ਹੌਲੀ ਹੌਲੀ ਸਾਰਾ ਕੁਛ ਹੋ ਜਾਂਦਾ। ਜੇ ਆਪਾਂ ਕਹੀਏ ਆਉਂਦੇ ਸਾਰ ਹੀ ਆਪਾਂ ਨੂੰ ਵੀ ਮਤਲਬ ਸਾਰਾ ਕੁਛ ਹੋ ਜੇ, ਆਪਾਂ ਨੂੰ ਮਿਲ ਜੇ, ਆਪਾਂ ਪਿੱਛੇ ਇੰਡੀਆ ਵੀ ਜਲਦੀ ਜਾ ਵੜੀਏ, ਸਾਲ ਅੰਦਰ ਅੰਦਰ ਕਿਸੇ ਨੂੰ ਬੁਲਾ ਵੀ ਲਈਏ ਪਿੱਛੇ ਫੈਮਿਲੀ ਮੈਂਬਰ ਨੂੰ, ਇੱਦਾਂ ਨਹੀਂ ਹੁੰਦਾ ਗਾ ਵੀਰ ਜੀ। ਸਾਰਾ ਟਾਈਮ ਮਤਲਬ ਸਾਰਾ ਕੁਛ ਹੋ ਜਾਂਦਾ, ਟਾਈਮ ਲੱਗਦਾ ਵਾ। ਅਤੇ ਹੁਣ ਵੀ ਜਿਹੜੇ ਵੀਰ ਆਏ ਆ ਨਵੇਂ ਹੈ ਨਾ, ਉਹ ਕਿਉਂਕਿ ਹੁਣ ਇੱਕ ਤਾਂ ਵਿੱਚ ਛੁੱਟੀਆਂ ਆ ਗਈਆਂ, ਜਿਹੜੇ ਆ ਪਿਛਲੇ ਮਹੀਨੇ ਆਏ ਆ, ਮਤਲਬ ਨਵੰਬਰ ਦੇ ਵਿੱਚ, ਅਕਤੂਬਰ ਨਵੰਬਰ ਦੇ ਵਿੱਚ, ਜਿਨ੍ਹਾਂ ਨੂੰ ਅਜੇ ਤੱਕ ਜਿਨ੍ਹਾਂ ਦੀਆਂ ਟਿਕਟਾਂ ਜਮ੍ਹਾਂ ਨਹੀਂ ਹੋਈਆਂ ਗੀਆਂ, ਹੁਣ ਅੱਗੇ ਛੁੱਟੀਆਂ ਆਈਆਂ ਵਾ, ਛੁੱਟੀਆਂ ਆ ਗਈਆਂ, ਪਰਫਾਤੂਰਾ ਜਿਨ੍ਹਾਂ ਵੀਰਾਂ ਦਾ ਨਹੀਂ ਹੋਇਆ ਅਤੇ ਉਹ ਵਿਚਾਰੇ ਵੀਰਾਂ ਨੂੰ ਹਜੇ ਕੰਮ ਵੀ ਨਹੀਂ ਮਿਲਦਾ ਗਾ ਅਤੇ ਫਰੀ ਬੈਠੇ ਆ, ਕਿਉਂਕਿ ਜਿੰਨਾ ਚਿਰ ਕੋਈ ਪੇਪਰ ਨਹੀਂ ਗਾ ਹੈ ਨਾ, ਉਨਾ ਚਿਰ ਕੰਮ ਵੀ ਨਹੀਂ ਕਰ ਸਕਦੇ ਗੇ। ਅਤੇ ਉਹਨਾਂ ਵੀਰਾਂ ਨੂੰ ਆਪਾਂ ਇਹੀ ਕਹਿੰਦੇ ਹਾਂ ਵੀ ਕੋਈ ਗੱਲ ਨਹੀਂ ਗੀ, ਹੌਲੀ ਹੌਲੀ ਸਾਰਾ ਕੁਛ ਹੋ ਜਾਂਦਾ, ਕੰਮ ਵੀ ਮਿਲ ਜਾਂਦਾ ਵਾ। ਅਤੇ ਵੀ ਆਹ ਛੁੱਟੀਆਂ ਦਾ ਕਰਕੇ ਵਿੱਚ ਆ ਗਿਆ। ਅਤੇ ਕਈ ਵੀਰਾਂ ਨੂੰ ਹੁਣ ਜਨਵਰੀ ਦੀਆਂ, ਆਪਣੇ ਵੀ ਉੱਧਰ ਵੀਰਾਂ ਨੂੰ ਜਨਵਰੀ ਦੀਆਂ ਮਿਲੀਆਂ ਹੋਈਆਂ ਡੇਟਾਂ, ਕਿਉਂਕਿ ਵਿੱਚ ਛੁੱਟੀਆਂ ਆ ਗਈਆਂ ਸੀਗੀਆਂ ਵਿੱਚ। ਅਤੇ ਵੀ ਟੈਨਸ਼ਨ ਲੈਣ ਵਾਲੀ ਕੋਈ ਗੱਲ ਨਹੀਂ ਗੀ, ਵੀ ਹੌਲੀ ਹੌਲੀ ਸਾਰਾ ਕੁਛ ਹੋ ਜਾਂਦਾ। ਹੁਣ ਕਈ ਵੀਰ ਬਹੁਤ ਜ਼ਿਆਦਾ ਆਪਾਂ ਵੇਖਦੇ ਹਾਂ, ਬਹੁਤ ਫੋਨ ਵੀ ਆਉਂਦੇ ਆ ਅਤੇ ਵੀ ਆ ਕੇ ਜਿਹੜੇ ਨਵੇਂ ਇੱਕਦਮ, ਇੱਕ ਤਾਂ ਇੰਡੀਆ ਤੋਂ ਆਏ ਹੁੰਦੇ ਆ, ਫਿਰ ਇੱਧਰ ਆ ਕੇ ਨਾ ਕੰਮ ਨਾ ਕੋਈ ਪੇਪਰ ਜਮ੍ਹਾਂ ਹੁੰਦਾ, ਵੀਰ ਬਹੁਤ ਮਤਲਬ ਦਿਲ ਸਿੱਟੇ ਹੋਏ ਆ। ਉਹਨਾਂ ਨੂੰ ਆਪਾਂ ਇਹੀ ਕਹਿੰਦੇ ਹਾਂ ਵੀ ਕੁਛ ਨਹੀਂ ਹੁੰਦਾ ਵੀਰ ਜੀ, ਹੌਲੀ ਹੌਲੀ ਜਦੋਂ ਆਪਾਂ ਇੱਥੇ Italy ਪਹੁੰਚ ਗਏ ਤਾਂ ਮਤਲਬ ਸਾਰਾ ਕੁਛ ਹੋ ਜਾਣਾ, ਟੈਨਸ਼ਨ ਨਾ ਲਿਆ ਕਰੋ। ਟਾਈਮ ਲੱਗਦਾ ਹਰੇਕ ਗੱਲ ਨੂੰ।
ਤੇ ਵੀ ਤੁਸੀਂ ਉਹ ਕੋਈ ਟੈਨਸ਼ਨ ਨਾ ਲਿਆ ਕਰੋ, ਹੌਲੀ ਹੌਲੀ ਸਾਰਾ ਕੁਛ ਹੋ ਜਾਊਗਾ, ਕੰਮ ਵੀ ਮਿਲ ਜੂਗਾ। ਕੰਮ ਬਹੁਤ ਆ ਇੱਥੇ, ਕੰਮ ਹੈਗੇ ਆ ਪਰ ਲੀਗਲ ਬੰਦਿਆਂ ਲਈ, ਜਿਨ੍ਹਾਂ ਕੋਲੇ ਪੇਪਰ ਆ। ਹੁਣ ਸਾਡੇ ਕੋਲੇ ਵੀ ਕੱਲ੍ਹ ਅਸੀਂ ਇੱਕ ਬੰਦੇ ਨੂੰ ਭੇਜਿਆ, ਸਤਾਲੇ ਦਾ ਕੰਮ ਨਿਕਲਿਆ ਸੀਗਾ। ਪੁੱਛਿਆ ਸੀ ਪਹਿਲਾਂ ਅਸੀਂ ਵੀ ਜੇ ਤਾਂ ਵੀ ਉਹ ਬਿਨਾਂ ਪੇਪਰਾਂ ਤੋਂ ਚੱਲਦਾ, ਉਹ ਕਹਿੰਦੇ ਵੀ ਨਹੀਂ, ਵੀ ਬਿਨਾਂ ਪੇਪਰਾਂ ਤੋਂ ਨਹੀਂ ਵੀ ਮਾਲਕ ਮੰਨਦਾ ਗਾ, ਵੀ ਕਈ ਵਾਰ ਬੰਦੇ ਦੇ ਸੱਟ ਫੇਟ ਲੱਗ ਜਾਂਦੀ, ਫਿਰ ਮਾਲਕ ਕਹਿੰਦੇ ਵੀ ਅਸੀਂ ਫਸ ਜਾਂਦੇ ਹਾਂ, ਅਤੇ ਵੀ ਤਾਂ ਕਰਕੇ ਵੀ ਜੇ ਪੇਪਰਾਂ ਵਾਲਾ ਹੈਗਾ ਤਾਂ ਕੋਈ ਵੀ ਦੱਸੋ, ਫਿਰ ਦੱਸ ਪਾਓ। ਅਤੇ ਫਿਰ ਆਪਾਂ ਚਲੋ ਇੱਕ ਪੇਪਰਾਂ ਵਾਲੇ ਵੀਰ ਨੂੰ ਹੀ ਉੱਥੇ ਪੇਪਰ ਸੀਗੇ ਜਿਹਦੇ ਕੋਲੇ, ਅਤੇ ਉਹਨੂੰ ਆਪਾਂ ਉੱਥੇ ਭੇਜਿਆ ਵਾ, ਅਤੇ ਤਾਂ ਕੱਲ੍ਹ ਹੀ ਭੇਜਿਆ। ਹੁਣ ਵੇਖੋ ਵੀ ਕਿੱਦਾਂ ਉਹਨਾਂ ਦਾ ਉਹਦਾ ਕੰਮ ਪਸੰਦ ਆਉਂਦਾ ਵਾ ਜਾਂ ਕਿਵੇਂ। ਪਿੱਛੇ ਵੀ ਆਪਾਂ, ਕਿਉਂਕਿ ਗਰਮੀ 'ਚ ਤਾਂ ਕੰਮ ਇੱਥੇ ਬਹੁਤ ਖੁੱਲ੍ਹ ਜਾਂਦੇ ਆ, ਮਿਲ ਜਾਂਦੇ ਆ, ਥੋੜ੍ਹਾ ਸਰਦੀ 'ਚ 2 ਕੁ ਮਹੀਨੇ ਔਖਾ ਹੋ ਜਾਂਦਾ ਵਾ। ਅਤੇ ਆਪਾਂ ਪਿੱਛੇ ਵੀ ਬਹੁਤ ਆਪਣੇ ਬਣੇ ਹੋਏ ਆ ਗਰੁੱਪ, ਅਤੇ ਬਹੁਤ ਹੋਰ ਵੀ ਵੀਰ ਜਿਨ੍ਹਾਂ ਕੋਲੇ ਕੰਮ ਆ ਉਹਦੇ ਵਿੱਚ ਐਡ ਆ, ਹੈਲਪ ਕਰਕੇ ਬਹੁਤ ਵੀਰਾਂ ਨੂੰ ਪਿੱਛੇ ਕੰਮ 'ਤੇ ਲਵਾਇਆ ਵਾ। ਵੀ ਇੱਦਾਂ ਨਹੀਂ ਗਾ ਵੀ ਆਪਾਂ ਤਾਂ ਆਈ ਵੀ ਕਹਿੰਦੇ ਵੀ ਹੋਰ ਵੀ ਜਿੱਥੇ ਆਪਣੇ ਵੀਰ ਪੰਜਾਬੀ ਆ ਜਿਹੜੇ ਪੁਰਾਣੇ ਰਹਿੰਦੇ ਆ, ਇੱਦਾਂ ਹੀ ਆਪਦਾ ਰਲ ਮਿਲ ਕੇ ਸਾਰੇ ਗਰੁੱਪ ਬਣਾ ਲੈਣ, ਜਿੱਥੇ ਵੀ ਕੋਈ ਕੰਮ ਦੀ ਦੱਸ ਹੁੰਦੀ ਆ ਨਾ, ਅਤੇ ਉਹ ਵਿੱਚ ਪਾ ਕੇ ਵੀ ਜਿੰਨੇ ਵੀ ਇੱਥੇ ਆਪਣੇ ਵੀਰ ਆਉਂਦੇ ਆ ਵਿਚਾਰੇ, ਉਹਨਾਂ ਦੀ ਹੈਲਪ ਹੋ ਜਾਂਦੀ ਆ। ਵੀ ਇੱਦਾਂ ਦੇ ਤੁਸੀਂ ਨੇਕੀ ਵਾਲੇ ਕੰਮ ਜ਼ਰੂਰ ਕਰਿਆ ਕਰੋ, ਅਤੇ ਵੀ ਇਹਦੇ ਨਾਲ ਆਪਣਾ ਵੀ ਚਲੋ ਕੁਛ ਨਹੀਂ ਜਾਂਦਾ ਜੇ ਆਪਾਂ ਕਿਸੇ ਨੂੰ ਦੱਸ ਪਾਉਂਦੇ ਹਾਂ ਕੰਮ 'ਤੇ ਜਾਂ ਲਵਾਉਂਦੇ ਹਾਂ। ਹੁਣ ਆਪਣੇ ਕੋਲੇ ਆਏ ਫੋਨ ਆਇਆ ਉੱਦਣ ਇੱਕ ਡੋਮੈਸਟਿਕ ਕੰਮ 'ਤੇ ਭੇਜਿਆ ਵੀਰ ਨੂੰ, ਅਤੇ ਵੀ ਜਿਵੇਂ ਆਉਂਦਾ, ਜਿਵੇਂ ਹੁਣ ਆਪਣੇ ਵੀਰਾਂ ਕੋਲ ਹਜੇ ਪੇਪਰ ਨਹੀਂ ਹੈਗੇ ਗੇ, ਫਿਰ ਆਪਾਂ ਇੱਦਾਂ ਵੀ ਚੱਲ ਨਹੀਂ ਇਹਨਾਂ ਕੋਲ ਹੈਗੇ, ਆਪਾਂ ਕਿਸੇ ਨੂੰ ਹੋਰ ਅੱਗੇ ਦੱਸ ਪਾ ਦਿੰਦੇ ਹਾਂ ਵੀ ਚਲੋ ਤੁਸੀਂ ਜਾ ਵੜੋ, ਹੈ ਨਾ। ਵੀ ਇੱਦਾਂ ਨਹੀਂ ਹੁੰਦਾ ਗਾ। ਵੀ ਇਹ ਤਾਂ ਬਹੁਤ ਜ਼ਿਆਦਾ ਜੇ ਆਪਾਂ ਕਿਸੇ ਦੀ ਹੈਲਪ ਕਰਦੇ ਹਾਂ, ਇਹ ਬਹੁਤ ਨੇਕੀ ਦਾ ਕੰਮ ਆ। ਅਤੇ ਇੱਦਾਂ ਵੀਰ ਆ ਜਿਹੜੇ ਪੁਰਾਣੇ ਇੱਥੇ ਵੀ ਉਹ ਜ਼ਰੂਰ ਹੈਲਪ ਕਰਿਆ ਕਰੋ, ਜਿਹਨੂੰ ਆਪਾਂ ਨਹੀਂ ਵੀ ਸੱਦਿਆ ਗਾ ਭਲੇ ਬੇਸ਼ੱਕ ਦੀ ਵੀ ਜੇ ਆਪਾਂ ਨੂੰ ਕੋਈ ਕੰਮ ਨੂੰ ਕਹਿੰਦਾ ਵਾ ਅਤੇ ਆਸੇ ਪਾਸੇ ਕਿਸੇ ਨੂੰ ਕਹਿ ਕੇ ਪੁੱਛਦੇ ਕਰਕੇ, ਕਿਉਂਕਿ ਜਦੋਂ ਵੀ ਅਸੀਂ ਤਾਂ ਖੁਦ ਵੇਖਿਆ ਵਾ, ਜਦੋਂ ਆਪਾਂ ਟਰਾਈ ਕਰਦੇ ਹਾਂ ਤਾਂ ਜਿਹੜੇ ਬਹੁਤ ਕੰਮ ਆ ਨਾ ਜਿਹੜੇ ਆਪਾਂ ਨੂੰ ਪਤਾ ਲੱਗਦਾ ਨਿਕਲਦੇ ਆ। ਅਤੇ ਪਰ ਥੋੜ੍ਹਾ ਜਿਹਾ ਬੋਲੀ ਦਾ ਅਤੇ ਮਤਲਬ ਪੇਪਰਾਂ ਦਾ ਤਾਂ ਜ਼ਰੂਰ ਰੌਲਾ ਪੈਂਦਾ ਵਾ। ਅਤੇ ਕਈ ਥਾਂ 'ਤੇ ਚਲੋ ਆਸੇ ਪਾਸੇ ਖੇਤੀ ਖੂਤੀ ਵਾਲਿਆਂ ਦੇ ਚੱਲੀ ਵੀ ਜਾਂਦਾ, ਜਿੱਥੇ ਬੋਲੀ ਅਤੇ ਜਾਂ ਪੇਪਰਾਂ ਦੀ ਨਹੀਂ ਹੁੰਦੀ ਗੀ, ਵੀ ਤਾਂ ਹੀ ਹੁਣ ਕੱਚੇ ਵੀਰਾਂ ਦੇ ਵਿਚਾਰਿਆਂ ਦੇ ਬਹੁਤ ਕਮੈਂਟ ਆਉਂਦੇ ਆ, ਅਤੇ ਫਿਰ ਉੱਥੇ ਵੀ ਆਪਾਂ ਹੁਣ ਕੁਛ ਕਰ ਵੀ ਨਹੀਂ ਸਕਦੇ ਗੇ। ਅਤੇ ਪਰ ਜਿੱਥੇ ਆਪਾਂ ਕਰ ਸਕਦੇ ਹਾਂ, ਹੁਣ ਵੀਰ ਪੱਕੇ ਵੀ ਜਿਹੜੇ ਬਿਨਾਂ ਪੇਪਰਾਂ, ਜਿਹੜੇ ਪੇਪਰਾਂ ਵਾਲੇ ਉਹ ਵੀ ਫਰੀ ਬੈਠੇ ਆ, ਅਤੇ ਵੀ ਤੁਸੀਂ ਜੇ ਕੋਈ ਇੱਦਾਂ ਦਾ ਪੇਪਰਾਂ ਦਾ ਕੰਮ ਨਿਕਲਦਾ ਹੁੰਦਾ ਵਾ ਤਾਂ ਉਹ ਵੀਰਾਂ ਦੀ ਹੈਲਪ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਆਪਾਂ ਮਿਲਾਂਗੇ ਅਗਲੀ ਵੀਡੀਓ 'ਚ। ਹੋਰ ਕੋਈ ਤੁਹਾਡੇ ਜਿਹੜੇ ਕਮੈਂਟ ਹੁੰਦੇ ਆ, ਤੁਸੀਂ ਜੇ ਤੁਹਾਨੂੰ ਕੁਛ ਪੁੱਛਣਾ ਹੁੰਦਾ ਤੁਸੀਂ ਕਰ ਦਿਆ ਕਰੋ, ਆਪਾਂ ਜਿਹੜੇ ਕੋਈ ਹੁੰਦਾ ਉਹਦਾ ਜ਼ਰੂਰ ਆਪਾਂ ਰਿਪਲਾਈ ਕਰਦੇ ਹਾਂ। ਅਤੇ ਜੇ ਕੋਈ ਆਪਣਾ ਇੱਦਾਂ ਜਾਣਕਾਰੀ ਵਾਲਾ ਜਿਹੜੇ ਜਾਂ ਕੋਈ ਕਮੈਂਟ ਇਕੱਠੇ ਹੀ ਇੱਕੋ ਜਿਹੇ ਹੁੰਦੇ, ਜਿਵੇਂ ਹੁਣ 9 ਮਹੀਨੇ ਵਾਲੇ ਪੇਪਰਾਂ ਦੇ ਵੀਰਾਂ ਦੇ ਕਾਫੀ ਕਮੈਂਟ ਆਏ ਸੀ, ਅਤੇ ਆਪਾਂ ਆਖਿਆ ਚਲੋ ਇੱਕ ਵੀਡੀਓ ਬਣਾ ਕੇ ਸਾਰਿਆਂ ਨਾਲ ਆਪਾਂ ਸਾਂਝੀ ਕਰਦੇ ਹਾਂ। ਠੀਕ ਹੈ ਜੀ, ਮੈਂ ਤੁਹਾਨੂੰ ਹਰ ਵੀਡੀਓ 'ਚ ਇਹ ਕਹਿੰਦੀ ਹੁੰਦੀ ਹਾਂ, ਤੇ ਕਿਉਂਕਿ ਕਹਿਣਾ ਤਾਂ ਪੈਂਦਾ ਕਿਉਂਕਿ ਲਾਈਫ ਆ ਥੋੜ੍ਹੀ ਜਿਹੀ ਬਿਜੀ ਜ਼ਿਆਦਾ ਵਾ, ਕੰਮ 'ਤੇ ਜਾਣਾ, ਫਿਰ ਘਰੇ ਆਉਣਾ, ਘਰੇ ਆ ਕੇ ਵੀ ਕੰਮ ਹੋ ਜਾਂਦਾ ਨਾ, ਫਿਰ ਵਿੱਚ ਦੀ ਵੀਡੀਓ ਬਣਾਉਣੀ, ਹੁਣ ਫਿਰ ਕੰਮ 'ਤੇ ਜਾਣਾ ਨਾ। ਤੇ ਵੀ ਜੇ ਕੋਈ ਵੀ ਵੱਧ ਘੱਟ ਕੋਈ ਅੱਖਰ ਬੋਲਣ 'ਚ ਜਾਂ ਕੋਈ ਅੱਗੇ ਪਿੱਛੇ ਹੋਇਆ ਹੁੰਦਾ, ਉਹਦੇ ਲਈ ਆਪਾਂ ਤੁਹਾਡੇ ਤੋਂ ਪਹਿਲਾਂ ਹੀ ਮਾਫੀ ਮੰਗਦੇ ਹਾਂ। ਠੀਕ ਹੈ ਜੀ, ਮਿਲਾਂਗੇ ਅਗਲੀ ਵੀਡੀਓ 'ਚ ਲੈ ਕੇ ਕੋਈ ਹੋਰ ਜਾਣਕਾਰੀ ਵਾਲੀ ਵੀਡੀਓ ਜਾਂ ਤੁਹਾਡੇ ਕਮੈਂਟਾਂ ਦੇ ਜਵਾਬ। Bye bye.